ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਚਨਾ ਪਟਾਕਾ ਬਣਾਵਾਂਗੇ। ਆਹ ਹੈ ਜੀ ਕਾਲੇ ਚਨੇ, ਇਹ ਆਪਾਂ ਨਾ ਪੂਰੀ ਰਾਤ ਭਿਉਂਤੇ ਸੀਗੇ ਤੇ ਇਹ ਦੇਖੋ ਫੁੱਲ ਕੇ ਏਡੇ ਏਡੇ ਹੋ ਗਏ ਆ। ਤੇ ਇਹਨਾਂ ਦਾ ਆਪਾਂ ਨਾ ਪਾਣੀ ਕੱਢਤਾ ਤੇ ਇਹਨਾਂ ਦੇ ਵਿੱਚੋਂ ਅੱਧਿਆਂ ਦੀ ਅਸੀਂ ਸਬਜ਼ੀ ਬਣਾ ਲਈ ਤੇ ਅੱਧਿਆਂ ਦਾ ਅਸੀਂ ਚਨਾ ਪਟਾਕਾ ਬਣਾ ਕੇ ਦੇਖਿਆ ਸੀ ਪਹਿਲਾਂ ਘਰੇ ਤੇ ਬਹੁਤ ਹੀ ਟੇਸਟੀ ਬਣਿਆ। ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਵੀ ਬਣਾ ਹੀ ਲੈਂਦੇ ਹਾਂ। ਤੇ ਹੁਣ ਆਪਾਂ ਇਹਨਾਂ ਚਣਿਆਂ ਦਾ ਤੁਹਾਨੂੰ ਨਾ ਚਨਾ ਪਟਾਕਾ ਬਣਾ ਕੇ ਵਿਖਾਉਂਗੀ। ਇਹਨਾਂ ਨੂੰ ਪਾਣੀ ਪੂਰਾ ਸੁਕਾ ਲਿਓ। ਆਹ ਦੇਖੋ, ਹੱਥਾਂ ਨਾਲ ਪਾਣੀ ਨਹੀਂ ਲੱਗਣਾ ਚਾਹੀਦਾ ਤੇ ਇਹ ਬਹੁਤ ਹੀ ਟੇਸਟੀ ਬਣਦੇ ਆ। ਇੱਧਰ ਆਪਾਂ ਤੇਲ ਰੱਖ ਰੱਖਿਆ ਸਰ੍ਹੋਂ ਦਾ, ਆਪਾਂ ਸਰ੍ਹੋਂ ਤੇਲ ਰੱਖਿਆ, ਮੈਂ ਪਹਿਲਾਂ ਬਣਾਏ ਆ ਤੇ ਬਹੁਤ ਹੀ ਟੇਸਟੀ ਬਣੇ ਸੀਗੇ। ਫਿਰ ਮੈਂ ਕਿਹਾ ਚਲੋ ਭੈਣਾਂ ਨੂੰ ਵੀ ਦੱਸੀਏ ਤੇ ਬੱਚਿਆਂ ਨੂੰ ਬਣਾ ਕੇ ਖਵਾਉਣਗੀਆਂ। ਤੇ ਹੁਣ ਆਪਣਾ ਤੇਲ ਗਰਮ ਹੈ ਤੇ ਆਪਾਂ ਨਾ ਹੌਲੀ ਕੁ ਦੇਣੇ ਵਿੱਚ ਪਾਵਾਂਗੇ, ਕਿਉਂਕਿ ਆਪ ਥੋੜ੍ਹੇ ਜਿਹੇ ਗਿੱਲੇ ਤਾਂ ਹੈਗੇ ਹੀ ਆ ਤੇ ਛਿੱਟੇ ਨਾ ਆਪਣੇ ਉੱਤੇ ਪੈ ਜਾਣ। ਤੇ ਆਪਾਂ ਆਰਾਮ ਨਾਲ ਵਿੱਚ ਪਾ ਦਿਆਂਗੇ ਇਹਨਾਂ ਨੂੰ। ਹੁਣ ਆਪਾਂ ਇਹਨਾਂ ਨੂੰ 3 ਤੋਂ 4 ਮਿੰਟ ਐਂ ਹੀ ਰੱਖਾਂਗੇ ਤੇ ਗੈਸ ਆਪਣਾ ਸਲੋ ਤੋਂ ਮੀਡੀਅਮ, ਤੇ ਫੇਰ ਆਪਾਂ ਹਿਲਾਵਾਂਗੇ 4-5 ਮਿੰਟਾਂ ਬਾਅਦ। ਹਾਂਜੀ, ਆਪਾਂ ਨਾ 5-7 ਮਿੰਟਾਂ ਮਗਰੋਂ ਇਹਨਾਂ ਨੂੰ ਹਿਲਾਤਾ ਸੀ ਤੇ ਇਹ ਤੇ ਨਾ ਘੱਟੋ ਘੱਟ 13 ਤੋਂ 14 ਮਿੰਟ ਲੱਗ ਜਾਂਦੇ ਤੇ ਹੁਣ ਆਪਣੇ ਬਣਨ ਲੱਗ ਗਏ ਤੇ ਇਹ ਬਣਦੇ ਆ, ਓਨਾ ਟਾਈਮ ਆਪਾਂ ਬਣਾ ਲੈਂਦੇ ਹਾਂ ਮਸਾਲਾ। ਮਸਾਲਾ ਜੀ ਆਹ ਤਾਂ ਆਪਣਾ ਅਮਚੂਰ ਪਾਊਡਰ 3 ਚਮਚ ਛੋਟੇ, ਇੱਧਰ 1 ਚਮਚ ਜੀਰਾ ਆਪਣਾ ਤੇ 2 ਛੋਟੇ ਚਮਚ ਨਮਕ, 1 ਚਮਚ ਛੋਟਾ ਆਪਣੀ ਲਾਲ ਮਿਰਚ ਹੈ, ਅੱਧਾ ਪੌਣਾ ਕੁ ਚਮਚ ਆਪਣਾ ਧਨੀਆ ਪਾਊਡਰ ਹੈ, 4 ਆਪਾਂ ਲੌਂਗ ਲਏ, ਅੱਧਾ ਕੁ ਚਮਚ ਆਪਣਾ ਕਾਲੀਆਂ ਮਿਰਚਾਂ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਮੈਂ ਮਸਾਲਾ ਪਹਿਲਾਂ ਬਣਾ ਕੇ ਰੱਖ ਲਿਆ ਸੀ। ਆਹ ਦੇਖੋ, ਮੇਰੇ ਕੋਲ ਮਸਾਲਾ ਮੈਂ ਪੀਸ ਲਿਆ ਸੀ ਪਹਿਲਾਂ। ਤੇ ਹੁਣ ਆਪਾਂ ਚਣਿਆਂ ਨੂੰ ਕੱਢ ਕੇ ਨਾ ਤੇ ਫਿਰ ਆਪਾਂ ਉੱਤੇ ਮਸਾਲਾ ਲਾਵਾਂਗੇ। ਹਾਂਜੀ, ਆਪਾਂ ਚਣਿਆਂ ਨੂੰ ਨਾ 14 ਤੋਂ 15 ਮਿੰਟ ਹੋ ਗਏ ਆ, ਸਲੋ ਤੋਂ ਮੀਡੀਅਮ ਗੈਸ 'ਤੇ ਆਪਾਂ ਇਹਨਾਂ ਨੂੰ ਭੁੰਨਿਆ। ਤੇ ਫਿਰ ਇਹ ਵਿੱਚ ਪਟਾਕੇ ਵੀ ਪਾਉਂਦਾ, ਥੋੜ੍ਹਾ ਜਿਹਾ ਦੂਰ ਰਿਹੋ, ਤਾਂ ਹੀ ਤਾਂ ਚਨਾ ਪਟਾਕਾ ਬੋਲਦੇ ਆ। ਤੇ ਹੁਣ ਸਾਰੇ ਉੱਪਰ ਆ ਗਏ ਦੇਖੋ ਤੈਰ ਕੇ, ਇਹ ਸਾਰੇ ਹੁਣ ਬਣ ਕੇ ਹੋ ਗਏ ਤਿਆਰ। ਤੇ ਆਪਾਂ ਹੁਣ ਇਹਨਾਂ ਨੂੰ ਲਵਾਂਗੇ ਕੱਢ ਤੇ ਗੈਸ ਕਰ ਦਿਆਂਗੇ ਆਫ। ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਦੇਖੋ ਜੀ, ਚਣੇ ਆਪਣੇ ਖੜਕੀ ਜਾਂਦੇ ਆ ਤੇ ਬਹੁਤ ਹੀ ਵਧੀਆ ਕੁਰਕੁਰੇ ਬਣ ਗਏ ਆ। ਤੇ ਹੁਣ ਆਪਾਂ ਪਲੇਟ ਦੇ ਵਿੱਚ ਨਾ ਪੇਪਰ ਵਿਛਾਤਾ ਤੇ ਉਹਦੇ ਉੱਤੇ ਆਪਾਂ ਇਹਨਾਂ ਨੂੰ ਪਾ ਦਿਆਂਗੇ, ਤੇਲ ਸੁੱਕ ਜੂਗਾ। ਤੇ ਫਿਰ ਆਪਾਂ ਲਾਉਣੇ ਆ ਮਸਾਲੇ ਇਹਨਾਂ ਨੂੰ।
ਲਓ ਜੀ, ਆਪਣਾ ਚਨਾ ਪਟਾਕਾ ਦੇਖੋ ਖੜਕਦਾ ਨਾ, ਕਿੰਨੇ ਵਧੀਆ ਕੁਰਕੁਰੇ ਬਣੇ ਆ ਤੇ ਬਹੁਤ ਹੀ ਵਧੀਆ ਬਣਿਆ ਆਪਣਾ ਚਨਾ ਪਟਾਕਾ। ਤੇ ਹੁਣ ਆਪਾਂ ਇਹਦੇ ਉੱਤੇ ਨਾ 1.5 ਕੁ ਚਮਚੀ ਪਾਵਾਂਗੇ ਆ, ਦੂਸਰਾ ਆਪਣਾ ਫੇਰ ਕੰਮ ਆ ਜਾਊਗਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਨੇ। ਲਓ ਜੀ, ਮਸਾਲਾ ਆਪਾਂ ਮਿਕਸ ਕਰਤਾ ਤੇ ਚਨਾ ਪਟਾਕਾ ਆਪਣਾ ਹੋ ਗਿਆ ਤਿਆਰ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲੇ ਬੱਚਿਆਂ ਨੂੰ ਖਵਾਇਓ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।